ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲਓ ਜੀ, ਮੰਨਾ ਵੀਰ ਆਪਣਾ ਜਿਹੜਾ ਵਾ ਪਰਾਲੀ ਸੁੱਟਦਾ ਪਿਆ ਸੀ ਤੇ ਮੈਂ ਚਲੋ ਜਿਹੜੇ ਆਪਣੇ ਭਰਾ ਵਾ ਉਹਨਾਂ ਨੂੰ ਦਿਖਾਉਂਦੇ ਆ, ਠੀਕ ਹੈ ਜੀ। ਤੇ ਬਾਕੀ ਆਪਣੇ ਜਿਹੜੇ ਬੱਚੇ ਵੀ ਆ ਵਧੀਆ ਠੀਕ ਠਾਕ ਵਧੀਆ ਪਲੇ ਪਏ, ਆਪਣੇ ਬਰੀਡਰ ਕਬੂਤਰ ਆ, ਉਹਨਾਂ ਦਾ ਵੀ ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਵਾਂਗੇ। ਜਿਹੜੇ ਬੱਚੇ ਪਲੇ ਆਪਣੇ ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਮੰਨਾ ਵੀਰ ਆਪਣਾ ਜਿਹੜਾ ਵਾ ਵੇਖੋ ਬਿਲਕੁਲ ਸੁੱਕਾ ਕਰਦਾ ਪਿਆ ਵਾ, ਕਿਉਂਕਿ ਇਹੋ ਜਿਹੜੇ ਆ ਦੇਣੇ ਆ ਬੱਚੇ ਪਲਾਉਣ ਦੇ।
ਉਹਦੇ ਪਾਣੀ ਦੇ ਆਵੇ।
ਤੇ ਬੱਚੇ ਜਿਹੜੇ ਆਪਣੇ ਤੁਹਾਨੂੰ ਦਿਖਾਉਂਦੇ ਆ, ਤੇ ਕੁਝ ਜਿਹੜੇ ਆਪਣੇ ਬੱਚੇ ਪਲ ਕੇ ਬਾਹਰ ਚਲ ਗਏ ਹੋਏ ਆ ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਆਏ ਤਕਰੀਬਨ ਥੋੜ੍ਹੇ ਦਿੰਦੇ ਆ। ਤੇ ਆਪਣੇ ਜਿੰਨੇ ਭਰਾ ਸਬਸਕ੍ਰਾਈਬ ਕਰ, ਮਤਲਬ ਕਿ ਜਿੰਨਾ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਾਰੇ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਕਬੂਤਰ ਉਸ ਦਾ ਬੱਚਾ ਵਾ ਜੀ, ਆਪਣਾ ਕਬੂਤਰ ਸੇਲ ਹੋਇਆ ਵਾ ਤੇ ਤਕਰੀਬਨ ਵੀਰ ਨੇ ਜਿਹੜੇ ਪੈਸੇ ਆ ਪਾਏ ਨਹੀਂ ਸੀ, ਠੀਕ ਆ, ਹੋ ਗਏ ਸੀ ਚਾਰ ਪੰਜ ਮਹੀਨੇ ਤੋਂ ਉਹਨੇ ਨਾ ਕਬੂਤਰ ਰੋਕਿਆ ਹੋਇਆ, ਤੇ ਹੁਣ ਉਹਨੇ ਪੈਸੇ ਪਾਏ। ਹੁਣ ਆਪਾਂ ਉਹਨੂੰ ਜਿਹੜਾ ਵਾ ਉਹਦਾ ਕਬੂਤਰ, ਮੈਂ ਜਿਹੜਾ ਵੀਰ ਨੂੰ ਕਿਹਾ ਵੀ ਹੁਣ ਬੱਚੇ ਉਹਨੇ ਕੱਢਤੇ ਆ, ਤੁਹਾਨੂੰ ਜਿਹੜਾ ਕਬੂਤਰ ਹੁਣ ਆਪਾਂ ਬੱਚੇ ਪਲਾ ਕੇ ਫੇਰ ਦੇਵਾਂਗੇ, ਠੀਕ ਹੈ ਜੀ। ਤੇ ਹਾਂ, ਤੇ ਬੱਚਿਆਂ ਵੇਖੋ ਜੀ, ਮੰਨੇ ਵੀਰ ਨੇ ਆ ਪਰਾਲੀ ਪਾ ਪਾ ਕੇ ਤੇ ਇਕੱਲੇ ਇਕੱਲੇ ਦੀ ਖੁੱਡੀ 'ਚ।
ਬੱਚੇ ਥੱਲੇ ਗੱਦਾ ਬਣਾਤਾ ਆਪਾਂ।
ਤੇ ਜਿਹੜਾ ਵਾ ਬਾਕੀ ਡੇਲੀ ਆਪਾਂ ਮੱਕੀ ਡੇਲੀ ਤਾਂ ਨਹੀਂ ਆ, ਜਦੋਂ ਆਪਾਂ ਨੂੰ ਲੱਗਦਾ ਵਾ ਤੇ ਦੋ ਤਿੰਨ ਦਿਨਾਂ ਬਾਅਦ ਜਿਹੜੀ ਆ ਪਰਾਲੀ ਵਗੈਰਾ ਇਹਨਾਂ ਦੇ ਤੂੜੀ ਜਿਹੜੀ ਪਾ ਦੇਈ ਥੱਲੇ, ਤਾਂ ਜੋ ਇਹਨਾਂ ਨੂੰ ਸੁੱਕੇ ਜਿਹੇ ਰਹਿਣ, ਠੀਕ ਹੈ ਜੀ। ਤੇ ਆਪਾਂ ਜਿਹੜਾ ਹੁਣ ਆਪਾਂ ਜਿਹੜਾ ਚੰਗੇ ਚੰਗੇ ਆਪਣੇ ਬੱਚੇ ਜਿੱਦਾਂ ਵਧੀਆ ਪਲ ਗਏ ਆ ਤੇ ਉਹਨਾਂ ਨੂੰ ਸ਼ੌਂਕ ਕਰਾਉਂਦੇ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਆਪਣਾ ਘਰ ਦਾ ਟੈਡੀ ਬੇਬੀ ਪਿਜਨ ਆ, ਇਹਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਤੇ ਸ਼ੌਂਕ ਕਰਿਓ। ਇਹ ਆਪਣੀ ਜਿਹੜੀ ਪੱਠੀ ਆ ਮੰਨੇ ਵੀਰ ਨੇ ਫੜੀ ਸੀ, ਦੋ ਮੋਹਰਾਂ ਤੇ ਆਈ ਸੀ ਤਕਰੀਬਨ ਉਦੋਂ, ਤੇ ਜਿਹੜੀ ਆ ਮਤਲਬ ਕਿ ਜੇਠ ਦੇ ਦਿਨਾਂ 'ਚ ਹੈ ਨਾ, ਤੇ ਜਿਹੜੇ ਹਵਾ ਵੱਜੀ ਸੀ ਇੱਧਰੋਂ ਮੱਕੀ ਸਾਢੇ ਕੁ ਤਿੰਨ ਵਜੇ, ਬੜਾ ਨਾਲ ਹੀ ਪਾਕਿਸਤਾਨ ਜਿਹੜਾ ਮੱਕੀ ਲਾਹੌਰ ਲੱਗ ਜਾਂਦਾ ਆਪਾਂ ਨੂੰ।
ਸਾਢੇ ਕੁ ਤਿੰਨ ਵਜੇ।
ਤੇ ਸਾਢੇ ਕੁ ਤਿੰਨ ਵਜੇ ਦੇ ਜਿਹੜੀ ਕਰੀਬ ਆ ਹਨੇਰ ਜਿਹਾ ਆਇਆ ਇੱਕਦਮ, ਤੇ ਉਹਦੇ ਵਿੱਚ ਮਾਦੀ ਆਈ ਤੇ ਤਕਰੀਬਨ ਉੱਧਰ ਆ ਕੇ ਡਿੱਗ ਪਈ ਸੀ, ਤੇ ਮੰਨਾ ਵੀ ਜਿਹੜਾ ਫੜ ਕੇ ਲਿਆ ਵਾ ਤੇ ਆਪਣੀ ਵੀਡੀਓ ਪਈ ਜੇ, ਠੀਕ ਹੈ ਜੀ। ਤੇ ਉਹ ਟੈਡੀ ਜਿਹੜੀ ਪੱਠੀ ਆ ਨਾ, ਆਹ ਉਹਦਾ ਬੱਚਾ ਜੀ ਇੱਕ, ਠੀਕ ਹੈ ਜੀ, ਬਿਲਕੁਲ ਸਾਫ਼ ਜਿਹੜਾ ਚਿੱਟੀਆਂ ਅੱਖਾਂ ਦੇ ਵਿੱਚ ਆ, ਠੀਕ ਹੈ ਜੀ। ਇਹ ਸ਼ੌਂਕ ਕਰੀ ਜਾਓ ਮੇਰੇ ਭਰਾ। ਤੇ ਜਿਹੜੇ ਜਿਹੜੇ ਆਪਣੇ ਬੱਚੇ ਪਲੇ, ਅੱਜ ਮੈਂ ਭਰਾਵਾਂ ਨੂੰ ਸ਼ੌਂਕ ਕਰਾਉਂਦਾ। ਦਿਖਾਉਣ ਦਾ ਮਕਸਦ ਇਹ ਆ ਜਿਹੜਾ ਵਾ ਮਤਲਬ ਕਿ ਇੱਕ ਆਪਾਂ ਟ੍ਰਿਕ ਕੀਤੀ ਆ, ਉਹ ਤੁਹਾਨੂੰ ਦੱਸਦੇ ਆ। ਤੇ ਵੇਖੋ ਜੀ ਕਿੱਦਾਂ ਦੀ ਪਲ ਪਲਾਈ ਹੈ ਜੀ, ਠੀਕ ਹੈ। ਬੱਚੇ ਵਧੀਆ ਏ ਵਨ ਆ, ਕਿਉਂਕਿ ਆਪਾਂ ਬੱਚੇ ਅੱਜ ਪਹਿਲੇ ਦਿਨ ਹੀ ਫੜਦੇ ਪਏ ਆ, ਉਹ ਵੀ ਮਤਲਬ ਕਿ ਆਪਾਂ ਸਿਆਲੀ ਦਿਨ ਚੱਲਦੇ ਪਏ ਆ। ਤਕਰੀਬਨ ਅੱਜ ਜਿਹੜੀ ਆ ਡੇਟ ਹੋ ਗਈ ਆ ਛੇ ਤਰੀਕ ਹੋ ਗਈ ਆ, ਠੀਕ ਹੈ ਜੀ।
ਤੇ ਉਹਦੇ ਕਾਰਨ ਜਿਹੜਾ ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ, ਤੇ ਜਾਈਦਾ ਕਿਸੇ ਬੰਨੇ ਹੈ ਨਹੀਂ ਆ। ਤੇ ਵੀਡੀਓ ਹੈਗੀਆਂ ਵਾ, ਪਰ ਚਲੋ ਇੱਕ ਦੋ ਇੱਕ ਦੋ ਛੱਡਦੇ ਰਹੀਏ ਵੀਡੀਓ ਤੇ ਆਪਣਾ ਚੈਨਲ ਵੀ ਜਿਹੜਾ ਚੱਲਦਾ ਰਹਿੰਦਾ। ਲਓ ਜੀ, ਇਸ ਤੋਂ ਬਾਅਦ ਜਿਹੜਾ ਆਪਣਾ ਹੋਰ ਵੀ ਕਲਰ ਫੁੱਲ ਕਲਰ ਆ ਲਓ ਜੀ, ਸੇਮ ਹੀ ਮਾਂ ਵਰਗਾ ਕਲਰ ਬਣਾਇਆ ਵਾ।
ਕਲਰ ਦਿਖਾ ਦਿਓ।
ਰੁਕਿਓ ਜੀ।
ਡਾਈ ਫੇਰ।
ਲਓ ਵੀਰ ਜੀ ਆ, ਠੀਕ ਹੈ ਜੀ, ਇਹਦਾ ਜਿਹੜਾ ਮਾਂ ਪਿਓ ਆ ਆਪਣਾ ਹਰਦਿਆਲ ਵੀਰ ਆਪਣਾ ਧੌਲ ਤੋਂ, ਠੀਕ ਹੈ ਜੀ। ਤੇ ਉਹਦੇ ਵੱਲੋਂ ਸਮਝ ਲਓ ਆਪਾਂ ਨੂੰ ਜਿਹੜੀ ਗਿਫਟ ਆਈ ਸੀ ਮਾਦੀ, ਤੇ ਨਾਲ ਉਹਦੇ ਨਾਲ ਆਪਾਂ ਜਿਹੜਾ ਨਰ ਲਾਇਆ ਵਾ, ਤੇ ਆਪਣੇ ਮਤਲਬ ਕਿ ਉਹਨਾਂ ਦੇ ਡਿੱਗੀ ਸੀ ਮਾਦੀ ਮੋਹਰਾਂ 'ਤੇ ਸੀ ਉਹ ਵੀ ਦੋ, ਠੀਕ ਹੈ ਜੀ। ਤੇ ਉਹ ਜਿਹੜੀ ਆਪਾਂ ਲਿਆਂਦੀ ਜੀ ਤੇ ਆਪਣੇ ਉਹਦਾ ਇਹ ਬੱਚਾ ਜੀ, ਠੀਕ ਹੈ। ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ ਅੱਖ ਦਾ। ਤੇ ਇਹਦੇ ਜਿਹੜੇ ਮੈਂ ਤੁਹਾਨੂੰ ਦੱਸਦਾ ਵਾਂ, ਇਹਦਾ ਜਿਹੜਾ ਭਰਾ ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦਾ। ਤੇ ਬਹੁਤ ਵਧੀਆ ਇਹਨਾਂ ਦੀ ਪਲਾਈ ਹੋਈ ਆ, ਦੂਜੇ ਵੀ ਬਿਲਕੁਲ ਐਂ ਬਰਾਬਰ ਤੁਹਾਨੂੰ ਬੱਚੇ ਜਾਪਣਗੇ। ਤੇ ਮੰਨਾ ਵੀਰ ਲੈ ਕੇ ਆਉਂਦਾ ਦੋਸਤੋ।
ਅੱਖ ਦਾ ਸ਼ੌਂਕ ਕਰਾਓ।
ਕੋਈ ਨਹੀਂ ਮੈਂ ਕਰਾਉਂਦਾ, ਤੁਸੀਂ ਦੂਜਾ ਲੈ ਕੇ ਆਓ ਨਾਲ।
ਇਹਦਾ ਭਰਾ ਹੀ।
ਹਾਂਜੀ ਹਾਂਜੀ, ਇਹਦਾ ਭਰਾ ਲੈ ਕੇ ਆਓ। ਤੇ ਮਕਸਦ ਆਪਣਾ ਇਹ ਆ ਵੀ ਆਪਾਂ ਨਾ ਇੱਕ ਮਤਲਬ ਕਿ ਆਉਂਦੀ ਆ ਜੀ ਫੀਡ ਆਉਂਦੀ ਆ ਬੱਚਿਆਂ ਵਾਲੀ, ਤੇ ਅਸਲ 'ਚ ਹੁੰਦੀ ਮੁਰਗਿਆਂ ਵਾਲੀ ਫੀਡ, ਠੀਕ ਹੈ, ਜਿਹੜੀ ਬੱਚਿਆਂ ਨੂੰ ਮੁਰਗਿਆਂ ਨੂੰ ਪਾਉਂਦੇ ਆ। ਤੇ ਉਹ ਜਿਹੜੀ ਫੀਡ ਹੁੰਦੀ ਆ ਉਹਦੇ ਨਾਲ ਜਿਹੜੇ ਆਪਾਂ ਜਿਹੜੇ ਬੱਚੇ ਪਲਾਏ ਜੀ। ਤੇ ਜਿਹੜੀ ਫੀਡ ਆ ਤੁਸੀਂ ਮਤਲਬ ਕਿ ਪਾਉਣੀ ਆਪਣੀ, ਜਿਵੇਂ ਇੱਕ ਕੌਲੀ ਆ ਦਾਣੇ ਦੀ, ਮੰਨ ਲਓ ਤਿੰਨ ਕਿੱਲੋ ਆਪਾਂ ਕਿੱਲੋ ਦਾਣਾ ਪਾਉਂਦੇ ਨਾ, ਠੀਕ ਹੈ ਜੀ, ਤੇ ਉਹਦੇ ਵਿੱਚ ਜਿਹੜੇ ਤਿੰਨ, ਹਾਂਜੀ, ਇੱਕ ਪਾ ਪਾਉਣੀ ਜੇ, ਠੀਕ ਹੈ ਜੀ।
ਰਹਿ ਗਈ ਮੌਕੀ ਆ, ਥੋੜੀ ਰਹਿ ਗਈ ਮੌਕੀ।
ਤੇ ਹੁਣ ਮਤਲਬ ਕਿ ਤਕਰੀਬਨ ਥੋੜ੍ਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਹੁੰਦੀ ਕਿੱਦਾਂ ਦੀ ਮੁਰਗਿਆਂ ਦੀ ਫੀਡ। ਤੇ ਉਹਦੇ ਨਾਲ ਜਿਹੜੇ ਬੱਚੇ ਆ ਬਹੁਤ ਵਧੀਆ ਪਲਦੇ ਆ। ਤੇ ਮੰਨਾ ਵੀਰ ਆਵੇ ਕਰਦਾ ਪਿਆ ਵਾ, ਕਿਉਂਕਿ ਦਿਖਾ ਦਈਏ ਭਰਾਵਾਂ ਨੂੰ, ਕਹਿੰਦਾ ਪਿਆ ਦਿਖਾ ਵੀ ਦਿਓ ਵੀ ਬੱਚੇ ਬਹੁਤ ਵਧੀਆ ਪਲੇ ਆ। ਤਕਰੀਬਨ ਮੰਨ ਲਓ ਵੀ ਜੇ ਤੁਸੀਂ ਇੱਕ ਕੌਲੀ ਪਾਉਂਦੇ, ਠੀਕ ਹੈ ਜੀ, ਤੇ ਤੁਸੀਂ ਜਿਹੜਾ ਵਾ ਆਹ ਵੇਖੋ ਜੀ, ਦੂਜਾ ਬੱਚਾ ਫੜ ਲੈਣਾ ਸੀ ਰੋਕ ਕੇ ਭਾਵੇਂ। ਆਹ ਵੇਖੋ ਜੀ ਫੀਡ ਮੁਰਗਿਆਂ ਵਾਲੀ, ਇਹ ਹੁੰਦੀ ਅਸਲ 'ਚ ਮਤਲਬ ਕਿ ਦੇਖੋ ਵਿੱਚ ਜੇ ਤੁਹਾਨੂੰ ਦੇਖ ਸਕਦੇ ਜਿਹੜਾ ਮਤਲਬ ਕਿ ਚਣੇ ਹੁੰਦੇ ਆ ਤੇ ਇਹ ਮੱਕੀ ਹੁੰਦੀ ਆ ਜੀ, ਠੀਕ ਹੈ ਜੀ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਮਿਲਾ ਕੇ ਤੇ ਫੀਡ ਤਿਆਰ ਕੀਤੀ ਆ ਤੇ ਬੱਚਿਆਂ ਦੇ ਵਾਸਤੇ। ਤੇ ਬੱਚੇ ਇੱਦਾਂ ਪਲਦੇ, ਕੋਈ ਵੱਡਾ ਛੋਟੇ ਪਤਾ, ਤੇ ਜਿਵੇਂ ਆਪਣੇ ਬੱਚੇ ਹੁੰਦੇ ਆ ਵੀ ਵੱਡੇ ਛੋਟੇ ਪਲਦੇ ਆ, ਪਰ ਇਹ ਫੀਡ ਦੇ ਨਾਲ ਆਪਣਾ ਕੋਈ ਬੱਚਾ ਬਿਲਕੁਲ ਸੇਮ ਜਿਹੇ ਪਲੇ ਆ, ਕੋਈ ਵੱਡਾ ਨਿੱਕਾ ਨਹੀਂ। ਤੁਹਾਨੂੰ ਮੈਂ ਅੱਗੇ ਛੋਟੇ ਛੋਟੇ ਬੱਚੇ ਵੀ ਦਿਖਾਤੇ, ਉਹ ਵੀ ਇੱਕੋ ਜਿਹੇ ਹੀ ਆ ਤੇ ਇੱਕੋ ਝੋਲੀ ਦੇ ਆ, ਇੱਕੋ ਵਾਰੀ ਆਂਡੇ ਆਏ ਆ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਜਿਹੜਾ ਤੇ ਇਹਦਾ ਭਰਾ ਉਹਦਾ ਤੁਹਾਨੂੰ ਸ਼ੌਂਕ ਕਰਾਉਂਦੇ, ਰੋਕੇ ਵੀਡੀਓ। ਲਓ ਜੀ, ਆਹ ਦੇਖੋ ਜੀ ਬੱਚਾ, ਠੀਕ ਹੈ ਜੀ। ਤੇ ਜੇ ਤੁਹਾਨੂੰ ਮੈਂ ਦਿਖਾਇਆ ਹੋਵੇ ਤਾਂ ਪਹਿਲਾਂ ਆਹ ਹੀ ਆਹ ਦੋਵੇਂ ਭਰਾ ਹੀ ਆ।
ਸ਼ੌਂਕ ਕਰਾਓ ਦੋਵਾਂ ਦਾ ਅੱਖ।
ਤੇ ਤੁਹਾਨੂੰ ਅੱਖ ਦਾ ਅੱਖ ਦਾ ਵੀ ਸ਼ੌਂਕ ਕਰਾਉਂਦੇ ਜੀ, ਮੰਨਾ ਵੀਰ ਕਹਿੰਦਾ ਪਿਆ।
ਹਾਂ।
ਵੇਖੋ ਜੀ, ਸੇਮ ਇੱਕੋ ਜਿਹੇ ਬੱਚੇ ਆ, ਕੋਈ ਹੈ ਨਹੀਂ। ਚਲੋ ਉਹ ਤੇ ਹੈ ਵਾ ਵੀ ਆਹ ਨਰ ਆ ਤੇ ਆਹ ਪੱਠੀ, ਇਹਦਾ ਫਰਕ ਤੇ ਆਉਣਾ ਆਉਣਾ ਜੀ। ਬਾਕੀ ਬਿਲਕੁਲ ਇੱਕੋ ਜਿਹੇ ਬੱਚੇ ਆ। ਪ- ਪਲਾਈ ਬਹੁਤ ਵਧੀਆ ਹੁੰਦੀ ਏ ਇਹਦੇ ਨਾਲ ਫੀਡ ਦਾ।
ਆਹ ਦੋ ਦਿਨ ਪਹਿਲਾਂ ਨਿਕਲਿਆ ਸੀ ਨਾ।
ਆਹ ਆ ਮਤਲਬ ਕਿ ਇੱਕ ਦਿਨ ਜਿਵੇਂ ਪਹਿਲਾਂ ਨਿਕਲ ਜਾ, ਇੱਕ ਦਿਨ ਬਾਅਦ ਨਿਕਲ।
ਹਾਂ, ਵੱਡਾ।
ਵੈਸੇ ਪੱਠੀ ਹੈ ਨਾ ਤੇ ਆਹ ਪੱਠਾ ਹੈਗਾ, ਉਹਦੇ ਕਾਰਨ ਜਿਹੜਾ ਮੰਨਾ ਵੀ ਤੁਹਾਨੂੰ ਸ਼ੌਂਕ ਕਰਾਉਂਦਾ। ਤੇ ਬਾਕੀ ਮਕਸਦ ਆਪਣਾ ਇਹੀ ਆ ਵੀ ਭਰਾ ਵੀ ਆਪਣੇ ਜਿਹੜੇ ਫੀਡ ਵਰਤਣ, ਜਿਹੜੀ ਫੀਡ ਬਹੁਤ ਵਧੀਆ ਵਾ ਤੇ ਜਿਹੜਾ ਵਾ ਨੁਕਸਾਨ ਵੀ ਕੋਈ ਦਾ ਹੈਗਾ ਨਹੀਂ ਆ। ਠੀਕ ਹੈ ਜੀ। ਲਓ ਜੀ, ਇਹ ਤੋਂ ਬਾਅਦ ਤੁਹਾਨੂੰ ਜਿਹੜੇ ਦੂਜੇ ਆ ਉਹਨਾਂ ਬੱਚਿਆਂ ਦਾ ਵੀ ਸ਼ੌਂਕ ਕਰਾਉਂਦੇ ਆ, ਕਿਉਂਕਿ ਬੱਚਿਆਂ ਦਾ ਤੁਹਾਨੂੰ ਅੱਜ ਆਪਾਂ ਸ਼ੌਂਕ ਕਰਾਵਾਂਗੇ। ਫੜਿਆ ਇਹਨੂੰ, ਪਰ ਪੁਰ ਦਾ ਵੀ ਸ਼ੌਂਕ ਕਰਾ ਦਈਏ ਭਰਾਵਾਂ ਨੂੰ ਕਿੱਦਾਂ ਦੇ ਆ ਇਹ। ਆਹ ਲਓ ਜੀ, ਪਰ ਵੇਖੋ, ਇਹ ਆਪਣੇ ਹਰਦਿਆਲ ਵੀਰ ਧੌਲ ਤੋਂ, ਠੀਕ ਹੈ, ਆਪਣੇ ਲਾਗੇ ਤੇ ਆਪਣਾ ਜਿਹੜਾ ਵਾ ਜ਼ਿਲ੍ਹਾ ਵਾ, ਠੀਕ ਹੈ ਜੀ। ਜੇ ਮੇਰਾ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਪੈ ਜਾਂਦਾ, ਅਟਾਰੀ ਹਲਕਾ ਆਪਾਂ ਨੂੰ ਪੈ ਜਾਂਦਾ ਤੇ ਅੰਮ੍ਰਿਤਸਰ ਜਿਹੜਾ ਪੈ ਜਾਂਦਾ ਜ਼ਿਲ੍ਹਾ ਜੀ, ਠੀਕ ਹੈ ਜੀ। ਤੇ ਉਹ ਮਤਲਬ ਕਿ ਆਪਣੇ ਵੀ ਲਾਗੇ ਦਾ ਹੀ ਆ, ਠੀਕ ਹੈ ਜੀ, ਪਿੰਡ ਧੌਲ ਦਾ। ਤੇ ਉੱਥੋਂ ਮਤਲਬ ਕਿ ਜਿਹੜਾ ਵਾ ਮਤਲਬ ਕਿ ਮਾਦੀ ਸੀ ਕਿਸੇ ਵੱਲ ਡਿੱਗੀ ਸੀ ਆਪਣੇ ਹਰਦਿਆਲ ਜਿਹੜਾ ਵੀਰ ਆ ਉਹਨਾਂ ਦੀ ਭੈਣ ਵੱਲ, ਤੇ ਉਹ ਡੇਰਾ ਸੀ ਉਹਨਾਂ ਦਾ, ਤੇ ਉੱਥੋਂ ਜਾ ਕੇ ਆਪਾਂ ਮਾਦੀ ਜਿਹੜੀ ਲੈ ਗਏ ਹਾਂ, ਉਸ ਮਾਦੀ ਦੇ ਜਿਹੜੇ ਆ ਨਾ ਇਹ ਬੱਚੇ ਹੈਗੇ, ਠੀਕ ਹੈ ਜੀ। ਤੇ ਨਰ ਆਪਾਂ ਜਿਹੜਾ ਨਰ ਵੀ ਆਪਾਂ ਨੂੰ ਮਤਲਬ ਕਿ ਜੋਬਨ ਵੀਰ ਵੱਲੋਂ ਨਰ ਆਇਆ ਸੀ, ਉਹਦੇ ਬੱਚੇ ਹੈਗੇ ਤੇ ਬਹੁਤ ਵਧੀਆ ਇਹ, ਠੀਕ ਹੈ ਜੀ।
ਆਈ ਫਿਰ ਗਲੀ ਦਾ।
ਲਓ ਜੀ, ਆਪਣੇ ਘਰ ਦੀ ਨਸਲ ਲਾ ਲਓ ਜਿਹੜੀ ਮੈਂ ਤਿਆਰ ਕੀਤੀ ਹੈ, ਠੀਕ ਹੈ। ਜਿਹੜੇ ਮਤਲਬ ਕਿ ਮੇਰੇ ਕੋਲ ਜੇਠ ਦੇ ਵਿੱਚ ਜਿਹੜੇ ਬੱਚੇ ਆ ਨਾ ਉੱਡੇ ਆ, ਇੱਕ ਜੋੜਾ ਆਪਣਾ ਹੋਇਆ ਵਾ, ਉਹਦੇ ਜਿਹੜੇ ਬੱਚੇ ਉੱਡੇ ਆ, ਠੀਕ ਹੈ, ਉਹ ਬੱਚੇ ਦੇ ਅਗਾਂਹ ਬੱਚਾ ਵਾ ਮਤਲਬ ਕਿ ਤੀਜੀ ਪੀੜ੍ਹੀ, ਠੀਕ ਹੈ ਜੀ। ਜਿਵੇਂ ਇੱਕ ਆਪਣੇ ਕੋਲ ਜੋੜਾ ਜੀ, ਉਹਦੇ ਅਗਾਂਹ ਬੱਚੇ ਆ, ਉਹਦੇ ਬੱਚੇ ਦਾ ਬੱਚਾ ਅਗਾਂਹ, ਉਹਨਾਂ ਨੇ ਰਿਜ਼ਲਟ ਆਪਾਂ ਨੂੰ ਬਹੁਤ ਜ਼ਿਆਦਾ ਦਿੱਤਾ, ਮਤਲਬ ਕਿ ਢਾਈ ਤਿੰਨ ਦੇ ਜੇਠ ਦੇ ਵਿੱਚ ਤੇ ਸਾਢੇ ਤਿੰਨ ਵਜੇ ਤੱਕ ਵੀ ਇੱਕ ਦਿਨ ਲਾਸਟ ਉਹਦੀ ਪਰਵਾਜ਼ ਰਹੀ ਸੀ ਬੱਚੇ ਦੀ। ਤੇ ਆਹ ਲਓ ਜੀ, ਬੱਚੇ ਦਾ ਪਰ ਕੁੰਦਾ ਵੇਖੋ ਜੀ, ਠੀਕ ਹੈ ਜੀ। ਇਹ ਕਲਿੱਕ ਕਰੋ ਤੇ ਤੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ, ਜਿੰਨੇ ਵੇਖ ਰਹੇ, ਸਾਰੇ ਭਰਾਵਾਂ ਦਾ ਧੰਨਵਾਦ ਆ ਜੀ, ਠੀਕ ਹੈ ਜੀ।
ਸਾਫ ਹੀ।
ਆਹ ਪਰ ਆਹ ਦੇਖੋ ਜੀ, ਪੂਛ ਅੱਖ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਮਾੜਾ ਜਿਹਾ। ਇਹ ਨਾਗ ਆ ਬੱਚੇ ਜੀ, ਇਹ ਬੱਚੇ ਖਲੋਤੇ ਹੋਣਗੇ ਨਾ, ਐਂ ਲੱਗਣੇ ਨਾਗ ਖਲੋਤੇ।
ਟੈਡੀ ਖਲੋਤੇ ਕਿੱਦਾਂ।
ਆਹ ਹਾਂਜੀ, ਟੈਡੀ ਕਹਿ ਸਕਦੇ ਜਿਵੇਂ ਟੈਡੀ ਖਿਲਾਉਂਦੇ, ਠੀਕ ਹੈ। ਆ ਲਓ ਜੀ, ਵੇਖੋ ਜੀ, ਹੈਂ ਹੈਂ ਇਹਦਾ ਭਰਾ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਆ ਲਓ ਜੀ, ਇੱਕ ਆਹ ਬੱਚਾ, ਠੀਕ ਉਹਦਾ ਭਰਾ ਹੀ। ਆ ਲਓ ਜੀ, ਤੁਹਾਨੂੰ ਸ਼ੌਂਕ ਕਰਾਉਂਦੇ ਕਿਉਂਕਿ ਆਪਣੀ ਘਰ ਦੀ ਬਲੱਡ ਲਾਈਨ ਅਤੇ ਆਪਾਂ ਨੂੰ ਜਿਹੜਾ ਅਸਲ 'ਚ ਬੱਚਾ ਉੱਡਿਆ ਸੀ ਨਾ ਜੀ ਪਹਿਲਾਂ, ਉਹ ਆਹ ਕਲਰ 'ਚ ਹੈਗਾ ਸੀ। ਇਹ ਜਿਹੜੀ ਆਹ ਜਿਹੜਾ ਆਉਂਦਾ ਨਾ ਆਪਣਾ ਕਲਰ ਜੀ, ਇਹ ਜਿਹੜਾ ਕਲਰ ਆਉਂਦਾ ਜਦੋਂ ਵੀ ਕਿਸੇ ਬੱਚੇ 'ਚ ਆਉਂਦਾ ਨਾ, ਇਹਨੂੰ ਮੈਂ ਕੱਟ ਲੈਂਦਾ। ਇਹ ਮੈਂ ਕਲਰ ਜਿਹੜਾ ਉਡਾਉਂਦਾ ਨਹੀਂ ਜੀ ਹੈਗਾ, ਠੀਕ ਹੈ। ਇਹਨੂੰ ਮੈਂ ਕੱਟ ਲੈਣਾ ਵਾ, ਇਹਨੂੰ ਅਗਾਂਹ ਮੈਂ ਬਰੀਡ 'ਚ ਵਰਤਣਾ, ਕਿਉਂਕਿ ਅਸਲ ਜਿਹੜਾ ਕਲਰ ਹੈ ਨਾ ਬਾਕੀ ਇਹਦੇ ਜਿਹੜੇ ਆ ਮਤਲਬ ਕਿ ਬਾਕੀ ਖਾਨਦਾਨ ਜਿਹੜਾ ਉਹ ਕਲਰ ਆ ਹੈਗੇ ਆ, ਠੀਕ ਹੈ ਜੀ। ਅਤੇ ਚਪੜੇ ਕਹਿ ਸਕਦੇ ਜਿਵੇਂ ਪਾਕਿਸਤਾਨੀ ਭਰਾ ਆਪਣੇ ਚਪੜੇ ਕਹਿੰਦੇ ਆ, ਆਪਾਂ ਜਿਹੜੇ ਆਪਾਂ ਕਰਾਸ਼ੂ ਕਵਾਂਗੇ, ਇਹ ਕਰਾਸ਼ੂਆਂ ਆਪਣੀ ਬਰੀਡ ਹੈਗੀ ਕਰਾਸ਼ੂਆਂ 'ਚੋਂ, ਠੀਕ ਹੈ ਜੀ। ਅਤੇ ਨਾਲ ਆਪਣੇ ਘਰ ਦੀ ਪੱਠੀ ਲੱਗੀ ਹੈ ਜੈਲਦਾਰਨੀ ਟਾਈਪ ਜੀ, ਉਹ ਵੀ ਜੋੜੇ ਦਾ ਕਿਤੇ ਨਾ ਕਿਤੇ ਭਰਾਵਾਂ ਨੂੰ ਸ਼ੌਂਕ ਕਰਾਵਾਂਗੇ। ਅਤੇ ਜਿਹੜੇ ਆਪਣੇ ਸਬਸਕ੍ਰਾਈਬਰ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ।
ਵੈਸ਼ਨੋ।
ਲਓ ਜੀ, ਪੂਛ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਆਹ ਪੰਜੇ ਆ ਜੀ। ਕਾਲਾ ਜੱਟ ਜੀ ਆਪਣੇ, ਉਹਨਾਂ ਦਾ ਧੰਨਵਾਦ ਹੈ ਜੀ। ਹੁੰਦਲ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਤੇ ਜਿੰਨੇ ਆਪਣੇ ਸਾਰੇ ਭਰਾ ਆਪਣੇ ਕਮੈਂਟ ਕਰ ਰਹੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਜਵਾ ਸਾਹਿਬ ਆਪਣੇ, ਅਤੇ ਲਿਆਓ ਤੁਸੀਂ, ਕੋਈ ਨਹੀਂ ਇੱਕ ਬੱਚਾ ਹੋਰ ਆਪਾਂ ਸ਼ੌਂਕ ਕਰਾ ਦਿੰਦੇ ਭਰਾਵਾਂ ਨੂੰ। ਵੀਡੀਓ ਲੰਬੀ ਹੋ ਰਹੀ ਆ, ਮੰਨਾ ਵੀਰ ਕਹਿੰਦਾ ਇੱਕ ਦਾ ਹੋਰ ਸ਼ੌਂਕ ਕਰਾ ਦਈਏ।
ਇਹਦਾ ਭਰਾ ਉੱਡਿਆ ਸੀ ਜੇਠ।
ਅਤੇ ਜੋਤ ਭਾਈ ਆਪਣੇ ਕਪੂਰਥਲੇ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਗੁੱਡੂ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ ਜੀ, ਅਜਨਾਲੇ ਤੋਂ ਆ ਜੀ, ਅਤੇ ਉਹਨਾਂ ਦਾ ਭਾਈ ਨਾਲ ਬਹੁਤ ਬਹੁਤ ਧੰਨਵਾਦ ਹੈ ਜੀ, ਠੀਕ ਹੈ ਜੀ। ਅਤੇ ਆਪਣੇ ਸ਼ਿਵ ਗੁਰਦਾਸ ਨਗਰ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਠੀਕ ਹੈ। ਲਓ ਜੀ, ਆ ਹੁਣ ਗੁਰੀ ਆਸਟ੍ਰੇਲੀਆ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਤੇ ਕਸੂਰ ਪੀਜਨ ਵਾਲੇ, ਉਹਨਾਂ ਦਾ ਧੰਨਵਾਦ ਹੈ। ਅਤੇ ਆਪਣੇ ਪੀ ਬੀ ਪੈਂਤੀ ਵਾਲੇ ਆ ਜੀ। ਅਤੇ ਲਓ ਜੀ, ਹੁਣ ਇਹਦਾ ਪਹਿਲਾਂ ਸ਼ੌਂਕ ਕਰੀਏ ਅਤੇ ਨਾਲੋਂ ਨਾਲ ਭਰਾਵਾਂ ਦੇ ਨਾਂ ਹਣੀ ਰੰਧਾਵਾ ਸਾਹਿਬ ਜੀ, ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜੋਬਨ ਅੰਬਰਸਰੀਆ ਜੀ, ਉਹਨਾਂ ਦਾ ਵੀ ਧੰਨਵਾਦ ਭਰਾ ਦਾ, ਆਪਣੇ ਕਮੈਂਟ ਕਰਦੇ ਆ। ਲਓ ਜੀ, ਪਰ ਦਾ ਹੀ ਸ਼ੌਂਕ ਕਰੋ। ਇਹ ਜਿਹੜਾ ਦੋਸਤੋ ਆਹ ਜਿਹੜਾ ਤੁਹਾਨੂੰ ਆਪਾਂ ਬੱਚਾ ਦਿਖਾਉਂਦੇ ਪਏ ਨਾ, ਇਹਦਾ ਜਿਹੜਾ ਪਿਓ ਆ ਨਾ ਜੀ ਆਪਣੇ, ਤੁਸੀਂ ਵੀਡੀਓ ਦੇਖੀਆਂ ਹੋਣੀਆਂ ਵਾ, ਆਪਣੇ ਜਰਮਨ ਤੋਂ ਆ ਉਸਤਾਦ ਰੋਮੀ ਉਸਤਾਦ ਜੀ, ਉਹਨਾਂ ਵੱਲੋਂ ਜਿਹੜਾ ਇਹਦਾ ਪਿਓ ਜਿਹੜਾ ਆਪਾਂ ਨੂੰ ਗਿਫਟ ਆਇਆ ਸੀ ਉਸ ਟਾਈਮ, ਜਿਹੜਾ ਵਾ ਮਤਲਬ ਕਿ ਉਹਨਾਂ ਨੇ ਤਕਰੀਬਨ ਫੜਿਆ ਸੀ ਕਬੂਤਰ, ਅਤੇ ਉਸ ਟਾਈਮ ਆਪਾਂ ਜਿਹੜਾ ਲਿਆਂਦਾ ਸੀ ਉਹਨਾਂ ਕੋਲ ਕਬੂਤਰ, ਠੀਕ ਹੈ ਜੀ। ਇਹਨੇ ਜਦੋਂ ਵੀ ਬੱਚੇ ਉਡਾਏ, ਚੂ ਚੂ ਬੱਚੇ ਉਡਾਏ ਜੀ। ਇਹ ਬਰੀਡ ਦਾ ਨਾਂ ਆਪਾਂ ਚੂ ਚੂ ਰੱਖਿਆ ਵਾ, ਅਤੇ ਚੂੰ ਚੂੰ ਕਰਦੇ ਉੱਡਦੇ ਵੀ ਬੜੇ ਆ।
ਤੇ ਵਧੀਆ ਉੱਡਦੇ ਆ, ਬਾਕੀ ਬਾਰਾਂ ਇੱਕ ਬਾਰਾਂ ਇੱਕ ਵਜੇ ਤੱਕ, ਠੀਕ ਹੈ ਜੀ। ਬਾਕੀ ਜੇਠ 'ਚ ਪੂਰੇ 'ਚ ਨਹੀਂ ਮੈਂ ਉਡਾਏ ਤੇ ਹੁਣ ਅਗਾਂਹ ਉਡਾਵਾਂਗੇ। ਬਾਕੀ ਆਹ ਹੁਣ ਇੱਕ ਬੱਚਾ ਆਇਆ ਵਾ ਤੇ ਤਕਰੀਬਨ ਜਦੋਂ ਆਪਾਂ ਵਿਸਾਖ 'ਚ, ਬਾਕੀ ਬੱਚੇ ਹੁਣ ਪਲਦੇ ਆ, ਵਿਸਾਖ 'ਚ ਹਨੇਰੀਆਂ ਮੀਂਹ ਵੱਜ ਜਾਂਦੇ ਆ ਤੇ ਭੱਜ ਭੁੱਜ ਜਾਂਦੇ ਬੱਚੇ, ਤਕਰੀਬਨ ਸਾਰੇ ਕਬੂਤਰ ਭੱਜ ਜਾਂਦੇ, ਇੱਕ ਦੋ ਇੱਕ ਦੋ ਬੱਚੇ ਲੈ ਜਾਂਦੇ ਸਾਰੇ ਕਬੂਤਰਾਂ ਦੇ। ਤੇ ਬਾਅਦ 'ਚੋਂ ਆਪਾਂ ਤੁਹਾਨੂੰ ਬਾਅਦ ਜੋੜੇ ਤੋੜ ਦੇਣੇ ਹੋਏ ਗਰਮੀਆਂ ਦੇ ਦਿਨ ਆ ਗਏ, ਬਾਅਦ 'ਚੋਂ ਬੱਚੇ ਵੇਖੇ ਵੀ ਨਹੀਂ ਜਾਂਦੇ। ਸੋ ਆਹ ਬੱਚੇ ਸੀ ਅੱਜ। ਤੇ ਵੱਡੀ ਗੱਲ ਇਹ ਆ ਵੀ ਭਰਾਵਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੀ ਫੀਡ ਆ ਨਾ ਜੀ, ਤੇ ਬਹੁਤ ਵਧੀਆ ਫੀਡ ਆ। ਤੇ ਜਿਹੜੀ ਆ ਬੱਚ ਆਪਣੇ ਇੱਕ ਬੱਚੇ ਪਲਾਉਣ ਵਾਸਤੇ ਆ ਜੀ, ਆਪਣੇ ਮੁਰਗੀਆਂ ਵਾਲੀ ਆਉਂਦੀ ਫੀਡ, ਤੇ ਉਹਨਾਂ ਨੂੰ ਜਿਹੜੀ ਫੀਡ ਪਾਓ ਆਪਣੇ, ਠੀਕ ਹੈ ਜੀ, ਕਬੂਤਰਾਂ ਦੇ ਬੱਚਿਆਂ ਨੂੰ। ਤੇ ਤਕਰੀਬਨ ਜਦੋਂ ਇੱਕ ਮੁੱਠੀ ਤੁਸੀਂ ਪਾ ਸਕਦੇ ਜੇ, ਤੇ ਮੱਕੀ ਜੇ ਇੱਕ ਕੌਲੀ ਪਾਈ ਤੇ ਨਾਲ ਇੱਕ ਮੁੱਠੀ ਫੀਡ ਦੀ ਪਾ ਦਿਓ, ਬਹੁਤ ਵਧੀਆ ਬੱਚੇ ਪਾਲਣਗੇ। ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਅੱਜ ਦੀ ਵੀਡੀਓ ਜਿਹੜੀ ਚੰਗੀ ਲੱਗੀ ਹੋਊਗੀ। ਤੇ ਬਾਕੀ ਤੁਹਾਨੂੰ ਬੱਚੇ ਖਿਲਾਉਂਦੇ ਖਿਲਾਉਂਦੇ ਜਿਹੜੀ ਦਿਖਾ ਦਿਓ ਥੋੜ੍ਹੇ ਬਹੁਤੇ। ਤੇ ਲਓ ਜੀ, ਆਹ ਬੱਚੇ ਹੈਗੇ ਆ, ਮੰਨਾ ਵੀ ਸੈੱਟ ਕਰਦਾ ਪਿਆ ਵਾ, ਠੀਕ ਹੈ ਜੀ। ਤੇ ਆਪਣਾ ਬਰੀਡਿੰਗ ਸੈਟਅਪ ਤੁਹਾਨੂੰ ਕਿੱਦਾਂ ਦਾ ਲੱਗਾ? ਬੱਚਿਆਂ ਦੀ ਪਰ ਪਲਾਈ ਵੇਖ ਲਓ ਵਧੀਆ ਹੋ ਗਈ ਆ, ਜਿੰਨੇ ਵੀ ਛੇ ਸੱਤ ਬੱਚੇ ਹੈਗੇ ਵਧੀਆ ਪਲਦੇ ਪਏ ਆ। ਤੇ ਮੈਂ ਜਿਹੜਾ ਭਰਾਵਾਂ ਨੂੰ ਆ ਫੇਰ ਜਿਹੜੇ ਆ ਆਂਡੇ ਬੱਚੇ, ਆਂਡੇ ਬੱਚੇ ਸਾਰਿਆਂ ਥੱਲੇ ਹੀ ਆ।
ਇਹਨਾਂ ਸਾਰਿਆਂ ਥੱਲੇ ਫੇਰ ਆਂਡੇ ਆਵੇ, ਆਂਡੇ ਆਵੇ ਆਂਡੇ।
ਤੇ ਮਿਲਦੇ ਆ, ਵੀਡੀਓ ਕਾਫੀ ਲੰਬੀ ਹੋ ਗਈ ਆ।
ਆਹ ਵੱਡਾ ਬੱਚਾ ਵਾ।
ਤੇ ਸਤਿ ਸ਼੍ਰੀ ਅਕਾਲ ਜੀ।